ਕਹੀ ਸਕਦੇ ਨਾ ਕਿ ਲੱਖਾਂ ਦੀ ਡੰਗੀ ਹੋਈ ਹੈ ਉਹ ਵੀ ਸਿਟੀ 67 ਮਾਲ ਚ ਆ ਇਹਦੇ ਵਿੱਚ ਜਿਹੜਾ ਡੋਰ ਨਾਇਕ ਕੰਪਲੇਨੈਂਟ ਹੈ ਇਹ ਸਾਡੇ ਐਚਟੀਯੂ ਵੇਂਗ ਵੱਲੋਂ ਉਹਨਾਂ ਨੇ ਦਰਖਾਸਤ ਦਿੱਤੀ ਦਿੱਤੀ ਹੈ ਜਿਹਦੇ ਚ ਅਸੀਂ ਕੰਪਲੇਂਟ ਅੱਜ ਦੀ ਤਰੀਕ ਤੇ ਡੋਰ ਨਾਇਕ ਦੇ ਅਸੀਂ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਹੈ ਜਿਹਦੇ ਵਿੱਚ ਉਹਨੇ ਮਾਈਗ੍ਰੇਟ ਐਕਸਪਰਟ ਸੋਲੂਸ਼ਨਸ ਤੇ ਮੁਕੱਦਮਾ ਦਰਜ ਕਰਾਇਆ ਹੈ ਪਰ ਮੈਂ ਉਹਦੇ ਵਿੱਚ ਤੁਹਾਨੂੰ ਬੜਾ ਕਲੀਅਰ ਕੱਟ ਦੱਸ ਰਿਹਾ ਹਾਂ ਵੀ ਕਿਉਂਕਿ ਕਰਨਾਟਕਾ ਤੋਂ ਬੰਦਾ ਆ ਕੇ ਉਹਦੇ ਵਿੱਚ ਅਸੀਂ ਇਸ ਬੰਦੇ ਦਾ ਵੀ ਰੋਲ ਬਹੁਤ ਕਲੈਰਿਟੀ ਨਾਲ ਵੇਖਾਂਗੇ ਕਿਉਂਕਿ 25 ਬੰਦਿਆਂ ਨੂੰ ਮਤਲਬ ਕਮਿਸ਼ਨ ਤੇ ਉਹ ਲੈ ਕੇ ਆਏ ਆ ਜੀ ਤੇ ਇਸ ਕਰਕੇ ਅਸੀਂ ਐਫ ਆਈ ਆਰ ਤੇ ਦਰਜ ਕਰ ਦਿੱਤੀ ਹੈ ਉਹਦੀ ਤੇ ਉਹਦੇ ਚ ਨਾ 55 ਲੱਖ ਦਾ ਜਿਹੜਾ ਫਰਾਡ ਹੈ ਉਹਦੇ ਬਾਰੇ ਵੀ ਅਸੀਂ ਤੁਹਾਨੂੰ ਜਦੋਂ ਵੀ ਉਹਦੇ ਵਿੱਚ ਜਿਹੜੇ ਬੰਦੇ ਫੜਦੇ ਆ ਉਹਨਾਂ ਦੇ ਅੱਗੇ ਤੁਹਾਨੂੰ ਵਕਰੇ ਤਰ੍ਹਾਂ ਪੀਸੀ ਕਰਕੇ ਦੱਸਿਆ ਗਿਆ। ਬਸ ਸਾਬ ਇੱਕ ਕਰਨਾਟਕ ਤੋਂ ਆਇਆ ਬੰਦਾ ਕਹਿੰਦਾ ਮੈਂ 25 ਦੇ ਕਰੀਬ ਆਪਣਾ ਸਾਫ ਸਾਫ ਉਹ ਇਹ ਕਿਹਾ ਕਿ ਨਾ ਦਿਲਾ ਤੇ ਅੰਮਿਤ ਇਸੇ ਪੀਪੀ ਬੱਚੋਂ ਨੂੰ ਛੋੜ ਕੇ 30 ਮਦ ਸੇ ਗੋ ਰੋ ਕੋਈ ਨਹੀਂ ਮੇਰੇ ਕੋਲ ਹੈਲਪ ਕਰਾ ਪਲੀਜ਼ ਹਸਤੇ ਹੱਥ ਜੋੜ ਕੇ ਹਮ ਪਤਰੀ ਨੂੰ ਕਿਹਾ ਮੇਰੇ ਕੋ ਮੇਰਾ ਪੈਸਾ ਦਿਲਾ ਕੇ ਮੇਰੇ ਖਰਚਾ ਨਹੀਂ ਕੀਏ ਆਪ ਸਪੋਰਟ ਕਰੇ ਥੈਂਕ ਯੂ ਥੈਂਕ ਯੂ

एक करोड़ गया था जी। इस बंदे को है ना सबसे पहले जब इसका इस बंदे का केस चला गया एस एस पी दफ्तर में एस एस पी दफ्तर ऐसी चले गए फोन आया अपना हमारे कुछ साथी थे उन्होंने कहा कि भाई इन बच्चों को बोलना कि इसका बैठकर जो अभी करना है ठीक तो है भाई जी।, जी जी देखो देखो, देखो जो मैं बात पे ना जो उनका एडवोकेट था जहाँ पेमेंट दी थी उसका वो वो नाम बताओ जिससे आपने बात की उसका नाम बताओ मैं मिलता हूँ उसको नाम बताओ उसका नाम बता दू भाई अभी बता दो पंजाब अगेंस्ट करप्शन वालों ਜਿਹੜੇ ਮੋਹਾਲੀ ਦੇ ਵਿੱਚ ਟਰੈਵਲ ਏਜੰਟ ਬੈਠੇ ਠੱਗ ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰ ਰਹੇ ਆ ਮੇਰੇ ਸਾਥੀ ਆ ਮਨੀਸ਼ ਸੋਨੀ ਜੀ ਹਰਦੇਪਾਲ ਜੀ ਹਰਵਿੰਦਰ ਜੀ ਆ ਇੱਕ ਪੇਟ ਦੇ ਵੀ ਜਿਹੜਾ ਕਰਨਾਟਕਾ ਤੋਂ ਆਇਆ ਵੈਸੇ ਤਾਂ ਧੰਨਵਾਦ ਕਰਦਾ ਸੀ ਮੋਹਾਲੀ ਪੁਲਿਸ ਦਾ ਕਿ ਜਦੋਂ ਐਸਐਸਪੀ ਦੀਪਕ ਤਾਰਕ ਜੀ ਆਏ ਆ ਤਾਂ ਬੜਾ ਸਿਕੰਜਾ ਟਾਇਕ ਕੀਤਾ ਤੇ ਬੜਾ ਵਧੀਆ ਕੰਮ ਆ ਬਹੁਤ ਸਾਰੇ ਪਰਚੇ ਦਾਜ ਨੇ ਬੜੀ ਸਾਰੀ ਕੰਪਨੀ ਭੱਜੀਆਂ ਪਰ ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਕਿ ਸਾਰਾ ਪੁਲਿਸ ਦਾ ਢਾਂਚਾ ਦੀਪਕ ਪਾਲਕ ਵਗਾ ਇਮਾਨਦਾਰ ਨਹੀਂ ਕੁਝ ਹੋਰ ਲੋਕ ਵੀ ਹੋਣੇ ਜਿਹੜੇ ਪਹਿਲੀ ਟਰੈਵਲ ਏਜੰਟਾਂ ਦੇ ਮਿਲੇ ਹੋયા ਆ। ਉਹਦੀ ਉਦਾਹਰਨ ਮੈਂ ਦੇ ਰਿਹਾ ਅੱਜ ਕੱਲ ਸੀਪੀ ਸੀਪੀ 60 ਮਾਲ ਜਿਹੜਾ ਹੈਗਾ ਉੱਥੇ ਟਰੈਵਲ ਏਜੰਟਾਂ ਦੇ ਅੱਡੇ ਆ। ਉਹਦੇ ਵਿੱਚ ਕਈ ਇਲੀਗਲ ਆ ਜਿਨ੍ਹਾਂ ਕੋਲ ਲਾਇਸੈਂਸ ਵੀ ਹੈ ਨਹੀਂ। ਤੇ ਉੱਥੇ ਠੱਗੀ ਦਾ ਤਾਂ ਦਾ ਇਹ ਚੱਲਦਾ ਨੈਸ਼ਨਲ ਲੈਵਲ ਤੇ ਐਡਵਰਟਾਈਜ਼ਮੈਂਟ ਚਲਦੀ ਆ ਤੇ ਉਹ ਲੋਕ ਆ ਕੇ ਇਹਨਾਂ ਕੋਲ ਫਸ ਜਾਂਦੇ ਆ। ਉਹ ਟੇਟੇ ਮੇਟੇ ਤਰੀਕੇ ਨਾਲ ਲੋਕਾਂ ਨੂੰ ਢਾ ਲੈਣੇ ਆ ਜਦੋਂ ਉਹ ਫਸਣ ਤੋਂ ਬਾਅਦ ਉਹਨਾਂ ਦੇ ਦਫ਼ਤਰ ਪੜ ਨਹੀਂ ਸਕਦੇ ਕਿਉਂਕਿ ਸਿਕਿਉਰਿਟੀ ਗਾਰਡ ਬੈਠੇ ਆ ਤੇ ਲਿਫਟ ਦੇ ਵਿੱਚ ਚੜ੍ਹ ਨਹੀਂ ਸਕਦੇ। ਹੁਣ ਮੈਂ ਦੋ ਤਿੰਨ ਟਰੈਵਲ ਏਜੰਟਾਂ ਦੇ ਨਾਮ ਲਾਣਾ ਮੇਰੇ ਕੋਲ ਢਾਈ ਇੱਕ ਮਹੀਨੇ ਤੋਂ ਇਹ ਬੰਦਾ ਡੋਰੇ ਨਾਇਕ ਹੈ ਕਰਨਾਟਕਾ ਤੋਂ ਘੁੰਮ ਰਿਹਾ ਤੇ ਇਸ ਤੋਂ ਇਲਾਵਾ ਇੱਕ ਹੋਈ ਬਿਜਨੌਰ ਤੋਂ ਰਾਈਸੂਦੀਨ ਹੈ ਉਹ ਘੁੰਮ ਰਿਹਾ ਐਨੇ ਦੀ ਕੰਪਨੀ ਦਾ ਨਾਮ ਹੈ ਜਿਹਨੇ ਠੱਗੀ ਮਾਰੀ ਉਹ ਦੱਸਣਗੇ ਮਾਈਗ੍ਰੇਟ ਐਕਸਪਰਟ ਸੋਲੂਸ਼ਨ ਮੇਰੇ ਧਿਆਨ ਚ ਇਹ ਆਇਆ ਕਿ ਜਿਹੜੇ ਮਾਈਗ੍ਰੇਟ ਐਕਸਪਰਟ ਸੋਲੂਸ਼ਨ ਹੈ ਇਹ ਤਿੰਨ ਚਾਰ ਮੁੰਡੇ ਹੈ ਬਹਿਬਤਰਮ ਨੂੰ ਮੰਨਦੇ ਨਹੀਂ ਮੁਸਲਿਮ ਪਰਵਾਹ ਦਾ ਸਬੰਧ ਰੱਖਦੇ ਆ ਤੇ ਵੱਡੇ ਪੱਧਰ ਤੇ ਠੱਗੀ ਚਲਾ ਰਹੇ ਆ ਪੰਜ ਸੱਤਾਂ ਦੀਆਂ ਕੰਪਨੀਆਂ ਐ ਤੇ ਇਹ ਵੀ ਪਤਾ ਲੱਗਿਆ ਇਹਨਾਂ ਕੋਲ ਲਾਇਸੈਂਸ ਹੈ ਨਹੀਂ ਇਹ ਕਰਦੇ ਕੀ ਹੈ ਐਡਵਰਟਾਈਜ਼ਮੈਂਟ ਦੰਦੇ ਆ ਗਰੀਬ ਲੋਕਾਂ ਨੂੰ ਫਸਾ ਲੈਂਦੇ 2-3 ਲੱਖ ਰੁਪਏ ਚ ਤੁਹਾਨੂੰ ਗਲਫ ਕੰਟਰੀ ਭੇਜ ਦਾਂਗੇ ਫਿਰ ਬਾਅਦ ਦੇ ਵਿੱਚ ਲਾਲਚ ਵੀ ਦੇ ਦਿੰਦੇ ਆ ਕਿ ਤੂੰ ਆਪਣੇ ਭੈਣਾਂ ਭਰਾਵਾਂ ਨੂੰ ਲਿਆ ਤੈਨੂੰ ਥੋੜਾ ਹੋਰ ਰੇਟ ਘਟਾ ਦਾਂਗੇ ਤੇ ਭੇਜਣਾ ਕਿਸੇ ਨੂੰ ਨਹੀਂ ਹੁੰਦਾ ਫੇਕ ਜਿਹੜੀ ਟਿਕਟਾਂ ਫੇਕ ਵੀਜੇ ਫੇਕ ਆਫਰ ਲੈਟਰ ਉਹ ਸਾਰੇ ਮਿਲ ਜਾਂਦੇ ਇਹ ਦੁਕਾਨ ਦੇ ਕਿੰਨੇ ਗਏ ਇਹ ਕੱਲਾ ਮਾਈਗ੍ਰੇਟ ਐਕਸਪਰਟ ਨੇ ਸ਼ਾਈਨ ਵੀਜਾ ਜਿਹੜਾ ਪਹਿਲਾਂ 3V2 ਦੇ ਵਿੱਚ ਰਿਚਮੰਡ ਹੁੰਦਾ ਸੀ ਰਿਚਮੰਡ ਨਾਮ ਦੀ ਕੰਪਨੀ ਉਹਦਾ ਮਾਲਕ ਹੈਗਾ ਕਰਨ ਜਿਹਦਾ ਫੋਨ ਨੰਬਰ ਹੈ 90416 32843 ਦੂਜਾ ਉਹਦਾ ਭਰਾ ਹੈਗਾ 70110 5605 ਫੇਕ ਵੀਜ਼ਾ ਫੇਕ ਸਾਰਾ ਕੁਝ ਪਰ ਕਿੰਨੇ ਕੇ ਨੀਡਰ ਹੈ ਹੁਣ ਜਿਹੜਾ ਦੁਖੀ ਬੰਦਾ ਕਦੇ ਮੇਰੇ ਕੋਲ ਪਹੁੰਚਦਾ ਕਦੇ ਕਿਸੇ ਐਮਐਲਏ ਕੋਲ ਪਹੁੰਚਦਾ ਕਿਸੇ ਕਦੇ ਪੋਲੀਟੀਕਲ ਲੀਡਰ ਕੋਲ ਪਹੁੰਚਦਾ ਇੱਕ ਪੋਲੀਟੀਕਲ ਲੀਡਰ ਦੇ ਦਫ਼ਤਰ 'ਚ ਬੈਠ ਕੇ ਉਹ ਸਮਝੌਤਾ ਵੀ ਕਰਕੇ ਹਾਂਜੀ ਪੈਸੇ ਲੈ ਜਾਏ ਸੁਣਿਆ ਤਾਂ ਕਰਕੇ ਪੋਲੀਟਿਕਲ ਲੀਡਰ ਦੇ ਦਫ਼ਤਰ ਬੈਠ ਕੇ ਬਾਅਦ ਦੇ ਵਿੱਚ ਉਹ ਕਹਿੰਦੇ ਸਾਡੀ ਪੁਲਿਸ ਨਾਲ ਪੁਲੀਸਾਂ ਦੀਆਂ ਤੁਸੀਂ ਸਾਡੇ ਕੀ ਕਰਦਾ ਸੋ ਇਸ ਤਰ੍ਹਾਂ ਦੀ ਗੱਲਾਂ ਇਹਦੇ ਵਿੱਚ ਹੈ ਰੀਆਂ ਹੁਣ ਜਿਹੜੀ ਪੁਲਿਸ ਦੀ ਨਿਚਲੇ ਪੱਧਰ ਤੇ ਇਨਵੈਸਟੀਗੇਸ਼ਨ ਹੋ ਰਹੀ ਹੈ ਮੰਨ ਲਓ ਇਹਨਾਂ ਦੇ ਕੇਸ ਚ ਇਹ ਦੱਸਣਗੇ ਕਿਵੇਂ ਹੋ ਸਕਦਾ ਇਹਨਾਂ ਨੂੰ ਸਬਜੈਕਟ ਬਣਾਇਆ ਜਾਵੇ ਪਰਤਾ ਇਹਦੇ ਵਿੱਚ ਤਾਂ ਨਾਮ ਪਾਇਆ ਜਾਵੇ ਕਿਉਂਕਿ ਦੂਜੇ ਬੰਦੇ ਅਕਸਰ ਇਹ ਕਹਿੰਦੇ ਆ ਜਿਹੜੇ ਲੱਭਦੇ ਰਹਿੰਦੇ ਪੁਲਿਸ ਨੂੰ ਜਦੋਂ ਇਹ ਜਾਂਦਾ ਉਸ ਤੋਂ ਪਹਿnde ਬੈਠੇ ਚਾਹ ਪੀਦੇ ਹੁੰਦੇ ਆ ਅਫਸਰਾਂ ਨਾਲ ਉਹ ਕਹਿੰਦੇ ਕੋਈ ਨਹੀਂ ਤੁਹਾਨੂੰ ਵੀ ਅਸੀਂ ਠੋਕ ਦਾਂਗੇ ਏਜੰਟ ਬਣਾ ਕੇ ਫਿਰ ਮੈਂ ਹੁਣ ਪੁਲਿਸ ਨੂੰ ਕਹਿੰਦਾ ਤੁਹਾਡੀ ਇਨਵੈਸਟੀਗੇਸ਼ਨ ਦਾ ਆਪਣਾ ਡੰਗ ਤਰੀਕਾ ਠੋਕੂ ਜੀ ਨੂੰ ਮਰ ਜੇ ਪਰ ਜਿਹੜੇ ਬੰਦੇ ਨੇ 500 ਬੰਦੇ ਠੱਗਲੇ 200 ਬੰਦੇ ਠੱਗ ਲਏ 50 ਬੰਦੇ ਠੱਗ ਲਏ ਜਿੱਦੀ ਸ਼ਿਕਾਇਤ ਅਸੀਂ ਤੁਹਾਨੂੰ ਦੇ ਰਿਹਾ ਜਿੱਦੀ ਫੋਟੋਆਂ ਦੇ ਰਿਹਾ ਜਿਹਦੇ ਫੋਨ ਨੰਬਰ ਦੇ ਰਿਹਾ ਜਿਹਦੇ ਖਾਤੇ 'ਚ ਟਰਾਂਜੈਕਸ਼ਨ ਹੋ ਰਹੀ ਹੈ ਘਟੋ ਘਟ ਐਨੂੰ ਡੰਗ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਤਨ ਕਰੋ ਜੇ ਪੂਰੇ ਨੈਕਸਸ ਨੂੰ ਪੁਲਿਸ ਕਾਬੂ ਕਰ ਸਕਦੀ ਹੈ ਜੇ ਸਾਰੀ ਕਾਰਵਾਈ ਹੋ ਜੇ ਸੋ ਇਹ ਮੈਂ ਦੋ ਕੰਪਨੀ ਦੇ ਮਾਈਗ੍ਰੇਟਰ ਤੇ ਫੋਟੋਆਂ ਤੇ ਹੋਰ ਸਾਰਾ ਕੁਝ ਤੁਹਾਨੂੰ ਦਿਖਾ ਦੰਨੇ ਆ ਬਾਕੀ ਜਿਹੜੀ ਕੁਐਸਚਨ ਤੁਸੀਂ ਪੁੱਛਣਾ ਬੰਦਾ ਆਪਣੀ ਸਟੋਰੀ ਆਪਕੋ ਹੈਗਾ ਅਸੀਂ ਮਜੂਰੀ ਨੂੰ ਬੈਠੇ ਆ ਪ੍ਰੈਸ ਕਾਨਫਰੈਂਸ ਕਰਨੇ ਨਹੀਂ ਸੀ ਔਰ ਮੈਨੂ ਪ੍ਰੈਸ ਕਰਨਾ ਤਾਂ ਕਰਨੀ ਪਾਈ 2.5 ਮਹੀਨੇ ਪਹਿਲੇ ਮਿਲਿਆ ਕਿਸੇ ਨੇ ਮੇਰਾ ਨੰਬਰ ਦਿੱਤਾ ਸਾਡੇ ਕੋਲ ਮਿਲਿਆ ਪੋਲੀਟਿਕਲ ਉਸ ਤੋਂ ਪਹਿਲੇ ਮੈਨੂੰ ਟਾਲਦਾ ਰਿਹਾ ਬੀਅਰ ਪੁਲਿਸ ਨੇ ਜੋ ਕੰਮ ਕਰਨਾ ਕਰੇਗਾ ਇਹ ਕਹਿੰਦਾ ਮੈਂ ਸੁਸਾਇਡ ਕਰ ਲੜੇ ਤੇ ਉਹ ਵੀਡੀਓ ਵੀ ਮੈਂ ਕਹਿੰਦਾ ਬੰਦੇ ਐਵੇਂ ਕਹਿੰਦੇ ਨੇ ਇਮੋਸ਼ਨਲ ਬਲੈਕਮੇਲ ਕਰਨ ਵਾਸਤੇ ਮੈਂ ਸੂ ਸੜਕਾ ਬਣੀ ਆਪਾਂ ਤਿੰਨ ਚਾਰ ਦਿਨ ਫੇਰਾਂ ਨੂੰ ਇਗਨੋਰ ਕਰਤਾ ਫਿਰ ਇਹਨੇ ਕਿ ਵੀਡੀਓ ਵਾਇਰਲ ਕੀਤੀ ਆਪਣੀ ਸਾਰੀ ਕਹਾਣੀ ਦੱਸੀ ਇਹਨਾਂ ਬੰਦਿਆਂ ਦੀਆਂ ਫੋਟੋਆਂ ਦਸੀਆਂ ਇਸ ਬੰਦੇ ਨੇ ਜਿਹੜੇ ਫਾਕ ਟ੍ਰੈਵਲ ਏਜੰਟ ਹੈ ਸੀਪੀ ਮਾਲ ਤੇ ਬੈਠੇ ਆ ਉਹਨਾਂ ਨੇ ਚੈੱਕ ਦਿੱਤੇ ਪੈਸੇ ਵਾਪਸ ਕਰ ਹੁੰਦੇ ਚੈੱਕ ਸਾਰੇ ਬਾਉਂਸ ਹੈ ਤੇ ਪੁਲਿਸ ਨੂੰ ਦੇ ਚੁੱਕੇ ਆ ਇਹ ਫਿਰ ਜਿਹੜੇ ਉਹਨੇ ਜਾਲੀ ਵੀਜ਼ਾ ਆਫਰ ਲੈਟਰ ਅਲੱਗ-ਅਲੱਗ ਦੇਸ਼ਾਂ ਦੇ ਤੇ ਇਹ ਸਾਰਾ ਕੁਝ ਇਨੈਕੋਲ ਹੈਗਾ ਇਹ ਇਹ ਦੇ ਕੇ ਇਹਨੇ ਵੀਡੀਓ ਬਣਾਈ ਖਬਰਾਂ ਲਗਾਈਆਂ ਫਿਰ ਮੈਨੂੰ ਲੱਗਿਆ ਯਾਰ ਕਿਤੇ ਬੰਦਾ ਸੱਚੀ ਸੂਸਟਨਾ ਕਰ ਜੇ ਫਿਰ ਮੈਂ ਤਾਂ ਕੋਈ ਵੈਲਟ ਦੇ ਕੇ ਕਿਤੇ ਲੋਕਾਂ ਨੂੰ ਕਹਿ ਰਹੇ ਸੀ 150 ਰੁਪਏ ਦੀ ਮਦਦੀ ਕਰ ਦੋ ਕਿਸੇ ਨੇ 500 ਕਿਸੇ ਨੇ 1000 ਦਿੱਤਾ ਜਿਸੋ ਵਾਲੀ ਨੇ ਬੰਦ ਕਰ ਦਿੱਤੀ ਜੇ ਮੇਰਾ ਤੁਸੀਂ ਸਕਰੀਨ ਸ਼ਾਟ ਦੇਖੋਗਾ ਇਹਦਾ ਫੋਨ ਦੇਖੋ ਤਾਂ ਕਦੇ 1500 ਕਾਜ 2000 ਦਿੱਤੀ ਯਾਰ ਬੰਦਾ ਬਰਬੜ ਨਾ ਜਾਏ ਕਹਿੰਦਾ ਹਰ ਬਸਦਾ ਕੋਈ ਕਿਰਾਇਆ ਹੈ ਨਹੀਂ ਕਦੇ ਗੁਰਦਾਰੇ ਚ ਰੱਖਦੇ ਜਾਂਦੇ ਨੇ ਕਦੇ ਰੋਟੀ ਖਾਣ ਵੇਲੇ 50 ਰੁਪਏ ਦਿੰਨੇ ਆ ਪਰ ਮਜਬੂਰੀ ਨੂੰ ਸਰਵੇਸ਼ ਵੀ ਚੱਲ ਪੁਲਿਸ ਦਾ ਸਿਸਟਮ ਵਧੀਆ ਹੈ ਕੰਮ ਆਪਣੇ ਆਪ ਹੋ ਜਾਏਗਾ ਪੁਲਿਸ ਕੋਲ 2.5 ਮਹੀਨੇ ਬਹੁਤ ਉਹਨੇ ਇਨਵੈਸਟੀਗੇਸ਼ਨ ਕਰਨ ਲਈ ਤੇ 2.5 ਮਹੀਨੇ ਤੱਕ ਘੁੰਮ ਰਿਆ ਤੇ ਉਹ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋਈ ਤੇ ਇਹਨਾਂ ਦਾ ਕਹਿਣਾ ਇਹ ਹੈ ਮੈਂ ਕਦੇ ਨਹੀਂ ਮਿਲਿਆ ਇਹਦਾ ਕਹਿਣਾ ਇਹ ਵੀ ਜਦੋਂ ਮੈਂ ਜਾਣਾ ਮੇਰੇ ਤੋਂ ਪਹਿਲੇ ਉਹ ਠਾਕ ਉੱਤੇ ਬੈਠੇ ਹੋਣੇ ਤੇ ਐਦਾਂ ਹੀ ਸ਼ਾਇਨ ਵੀਜ਼ਾ ਵਾਲਿਆਂ ਦੇ ਮਾਮਲੇ 'ਚ ਜਿਹੜੇ ਕਲਾਇੰਟ ਉਹ ਵਿਚਾਰੇ ਮੀਆਂ ਵੀ ਵੀ ਆਨੇ ਗਰੀਬ ਜੇ ਮੁਸਲਿਮ ਕਿਸਾਨ ਹੈਗੇ ਉਹ ਜਿਹੜੇ ਠੇਕੇ ਤੇ ਲੈ ਕੇ ਮੜਾ ਮੋਟਾ ਫਸਲ ਸਬਜ਼ੀ ਦੇ ਕੰਮ ਕਰਦੇ ਆ ਉਹ ਵਿਚਾਰੇ ਆਨੇ ਆ ਉਹ ਕਹਿੰਦੇ ਸਾਨੂੰ ਜਾ ਕੇ ਬਾਹਰ ਬਿ ਤੇ ਉਹ ਜੋ ਇੱਕ ਬੰਦੇ ਨੇ ਮੈਨੂੰ ਪਛਾਣਦੇ ਮੇਰੇ ਨਾਲ ਮੀਟਿੰਗ ਕਰਕੇ ਗਿਆ ਹਾਂ ਦੀ ਭਾਈ ਮੈਂ 24 ਘੰਟੇ ਪਹਿਲੇ ਮੋੜਿਆ ਮੋੜਿਆ ਨਹੀਂ ਬਸ ਇਹ ਕਹਾਣੀ ਹੈ ਤੋਂ ਸਾਡੀ ਬੇਨਤੀ ਹੈ ਤੁਹਾਡੇ ਰਾਹੀਂ ਐ ਐਸਐਸਪੀ ਮੋਹਰੀ ਜੀ ਨੂੰ ਕਿ ਤੁਸੀਂ ਵਧੀਆ ਕੰਮ ਕਰਦੇ ਆ ਇਮਾਨਦਾਰ ਛਵੀ ਹੈ ਤੁਹਾਡੀ ਛਵੀ ਨਹੀਂ ਸੱਚੀ ਤੁਸੀਂ ਇਮਾਨਦਾਰ ਹੈ ਪੁਲਿਸ ਤੇ ਤੁਸੀਂ ਪੂਰਾ ਸਕੰਜਾ ਟਾਈਟ ਕੀਤਾ ਹਲੇ ਵੀ ਜੇ ਪੁਲਿਸ ਦੇ ਵਿੱਚ ਕੋਈ ਮਾਰਾ ਮੋਟਾ ਕਮੀ ਪੇਸ਼ੀ ਹੈਗੀਆਂ ਤੋਂ ਇਸ ਪ੍ਰੈਸ ਕਾਨਫਰੰਸ ਰਾਹੀਂ ਮੇਰੀ ਬੇਨਤੀ ਐਸਐਸਪੀ ਮੋਹਰੇ ਨੂੰ ਕਿ ਸਾਰੀ ਪੁਲਿਸ ਨੂੰ ਜਿਹੜੀ ਸਕੰਜਾ ਟਾਈਟ ਕਰੇ ਤੇ ਇਹਨਾਂ ਲੋਕਾਂ ਦੀ ਸੁਣਵਾਈ ਕਰੇ बारदी कार्रवाई करें ये मेरे रिश्तेदार नहीं कहने बचाओ या फसाओ जो ठीक कानून लगा करो बाकी है ना को सारी बात पहले आप अपनी गले बताए क्या बात है नमस्ते सारे एक पत्रकार हो मैं बेंगलुरु का हूँ मेरा नाम है दुरेना है मैं बेसिकली बेंगलुरु से आया हूँ जो अभी जो सतम सर और जयसवाल सर अभी सर गए उसने मेरा हाथ किया है प्रणाम हूँ क्योंकि मैं जैसे एक्चुअली आके मैं एक मंथ दो मंथ के ऊपर हो गया मेरे तो कुछ खाने के लिए पीने के लिए ये नहीं है अभी तक तो कार्रवाई शुरू हो रही है बट अभी तक तो कुछ प्रोसेस नहीं है मैं एसएसपी के पास जाके डी के डीजीपी के साथ जाके और सभी के पास जाके मैं आया हूँ बट मेरे को कोई उसके खिलाफ मेरे को अच्छी ये नहीं हो रहा है मतलब फ़र्स्ट ऑफ ऑल मैं जो बोल रहा हूँ मैं कोई एजेंट नहीं हूँ मैं एजेंट होता तो मैं इसके लिए मैं इधर आता था नहीं मेरे दोस्तों वाले को मैं हेल्प करने के लिए मैं ट्वेंटी थ्री फाइल्स लगवाया था दुबई एंड न्यूजीलैंड की जो समीर का जो मतलब ये ड्रीम डेस्टिनेशन जो माइग्रेट सोल्यूशन करके उसको जो मैं बात किया उसने मेरे को ये मे चीज़ें मेरे को दिखाई पहले जो ये मैं आपको मैं बोल दूँगा जो ये है सिटी सिक्सटी सेवन मॉल पे जो ये चलाता है ठीक है ये सिटी सिक्सटी सेवन मॉल पे जो है ये इसने हमको क्या किया हमको इंट्रोड्यूस करवाया आ, उसका भाई यह है इसके ये नाम इसने बोला समीर करके एक्चुअली इसका नाम है ओरिजिनल सरफराज अहमद तो इसके साथ उसका जो कंपनी के सारी खिलाफ जो है जो ये है कुलबीर सिंह ये बोलता है एडवोकेट जो हमको उसके ऑफिस में ये इसको हमको खाना पीना दिलाता था तो उसके बाद ये शायरो है उसका जो कंपनी का जो है एम्प्लॉज लोग है ये सभी ठीक है ये सब कुछ वो जो है वो सभी उसको काम करने वाले और उसको सभी प्रोसेस करने वाले हैं तो इसों ने क्या किया मैं हर हर आदमी को दो दो लाख रुपया दिया नहीं दो दो लाख रुपया देने के बाद क्योंकि उसको जो थोड़ा आया तो मेरे को ट्वेंटी सिक्स इलेवन, टू थाउजेंड ट्वेंटी फोर को मेरे को उन्होंने क्या किया तुम इतने पैसे दिए हो मतलब फोर्टी सिक्स लाख आप करीब दिए हो तब तक मेरे को बोला तुमको कुछ ये नहीं है ना तो वो जो दिया मेरे को जो फेक देगा

क्योंकि वो दो तीन बार भी जब जो स्पेस लेवन में बात किया है ना वो भी खुद बताया है कि ऐसे इसका केस चला रहा है तो ऐसे ऐसे इसी के बाद हमारे ऊपर ज़्यादा से ज़्यादा प्रेशर डालते रह, रह गया रह गया वो जो लास्ट में हम दो तीन बार आया दो तीन बार पहली बार हमको आया अच्छे तरह देखा दोबारा आया हमको दूर, दूर दूर से दूर दूर से देखने के लिए, लिए बोला बाद में हमको फोर लाख और फोर लाख फर्टी थाउजेंडे तो बोला फोर लाख फोर्टी थाउजेंड मेरे मतलब मेरे वाइफ का जो चैन था उसको मैं ले के पचास हजार रुपया ला के इधर जीरकपुर में जो गैलेक्सी होटल है उसके सामने एक अना अना जजनबी का उसका भाई करके बोला वो मेरा वाइफ का ए टी एम कार्ड लेके गया उसे सिर्फ चालीस हज़ार रुपया उठाया चालीस हज़ार रुपया उठा के उसने उन्होंने नेक्स्ट डे क्या बोला हमको तुमको ये देगा क्या है औरजिनल आपके पाँव पड़ता हूँ मैं उसको बोला हूँ कि बहुत बहुत पाँव में गिरा हूँ कुछ भी नहीं कुछ भी ये नहीं है मैं देता हूँ देता हूँ न्यूजीलैंड का वीज़ा फेंक दिया है और जो है ऑफर लेटर जो है वो भी फेंक दिया है दुबई का हर चीज़ जो फुल फेक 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 कुछ भी नहीं है होटल भी नहीं है कोई भी नहीं है जो वैसे ही डाल डाल के हमारा शहर टोटल

नहीं। नहीं। जो हमारा आपको आप बताया कि आप, आप एक मिनट एक मिनट मिन। मिन। ये जी सर, आपके पास कोई लाइसेंस है पार पार नहीं पार नहीं। नहीं। नहीं नहीं के पास नहीं सर लाइसेंस नहीं है सर मेरा जो रिश्तेदार का है आप जो है हमको बहुत सारा आपके खिलाफ वहाँ पर कंप्लेन भी की है सर अभी जो है मैं गाँव छोड़ के तीन मंथ हो गया सर क्योंकि अभी हमारा घर मे ऊपर बहुत झगड़ा रहा है कोई भी लगाएगा अभी मेरा खिलाफ ही उठ रहा है क्योंकि hmm. तुमको इतना दिन हो गया हम इंटरेस्ट से लेके दिया है हम पेपर पे साइन करके लिख के दिया है हमारा वाइफ का जो है वो आ, ये ज्वेलरी रख के दिया है अभी तो... तक ये नहीं है 2024 से आपको बोलना है मैं ये आती सिक्स तो ट्वेंटी तो फाइव को, तो को ही आया सो ये आदमी ने मेरे को गैलेक्सी होटल पर बुलाया तो इसका महाराज इसको जो है एक्चुअली ट्वेंटी सेवन ट्वेंटी हाँ ट्वेंटी सेवन को आया ट्वेंटी सेवन में आया इसके साथ फुटेज या बोली सर कोई आएगा तो <laughs> मैं तरफ दिखा दूंगा क्योंकि ये आया मेरा जो है उसने तो मेरे को बोला कि तुम मेरे साथ काम करो बेंगलुरु में एक ब्रांच खोलेगा सरफराज सरफराज हाँ सरफराज अहमद जो बोलता है समीर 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 करके तो एक्चुअली ये जो क्या हुआ है एक्चुअली ये जो मैं एक्चुअली uh, आपको बता दूंगा तो ये जो है मेरे को पहले जो uh, ये जो ड्रीम डेस्टिनेशन का ये दिया है ना uh, उसका सर एक्चुअली मेरे पास जो है टैंक का दिया हुआ है इसमें जो है मैं ट्रांजेक्शन किया हूँ आठ लाख पचास हजार रुपया तो सारे मसले में जो विजय कदम का नाम आ रहा है वो कौन विजय कदम सर मेरा दोस्त है सर वो क्यों नहीं आया। क्यों सर वो सर अभी जो है वो मेरा दोस्त है बट वो आदमी को हेल्प कर रहा है बट उसका एक क्या है वो अभी वो पोलिटिशियन में है तो मेरे को वो पहले से ही जो मैं स्विगी में काम कर रहा था आप भाई साहब पढ़े लिखे हो आपको ये बताया है कि लिखे। सर, मेरे पास लाइसेंस मतलब तो इतने, तो इतने बंदों कैसे ला सकते लड़के का अपने भाई का हो सकता है एक या दो हो सकते हैं आप इतने बंदों के कैसे ला सकोगे सर अभी जो है वो जो है मेरे हाथ से कितने अच्छे लड़कों को लड़के को हेल्प कर सकता हूँ मैं उतना हेल्प करने के लिए हेल्प के पीछे क्या क्या हेल्प के पीछे हाँ नहीं सर अब कोई नहीं आएगा क्योंकि जो छह मंत्र सात मंत्री आपको बार बार बुला को लेके आओ बाकी लोगों को आने के लिए बोल रहे तो हमको जो अभी ड्यूटी पे लगाया हूँ आने के लिए उधर से तीन दिन आने के लिए उधर आप हैं गाड़ी लेके आए कैसे लेके आए थे एक बार गाड़ी में गाड़ी में लेके आए थे हाँ एक बार हम गाड़ी पे लेके आया था एक बार हम गाड़ी पे लेके आया था मैं दो लाख खर्च रूपया खर्च के लेके आया था वो जो समीर है ना उधर नहीं था ਜੋ ਜਦ ਉਹ ਨਹੀਂ ਉਹਨੂੰ ਪੁਲਿਸ ਸਟੇਸ਼ਨ ਲੈ ਜਾਂਦੇ ਫਿਰ ਉਹਨੂੰ ਪਰੇਡ ਵਾਹ ਕਰਾਉਂਦੇ ਨੇ ਪਰੇਡ ਆ ਪੱਤਰਕਾਰ ਦੋਸਤੋ ਮਨ ਜਵਾਬ ਦੇਣ ਦਿਓ ਜਿਹੜੇ ਨੈਸ਼ਨਲ ਲੈਵਲ ਤੇ ਐਡਵਰਟਾਈਜ਼ਮੈਂਟ ਕਰਨੇ ਚ ਕੰਪਨੀਆਂ 50000 ਰੁਪਏ 30000 ਰੁਪਏ ਲੱਖ ਰੁਪਏ ਇਕੱਠਾ ਕਰਦੀਆਂ ਉਹਨਾਂ ਦਾ ਮਕਸਦ ਇਹ ਹੀ ਹੁੰਦਾ ਕਿ 50000 ਲਈ ਸਾਡੇ ਕੋ ਕਿਸੇ ਨਹੀਂ ਆਣਾ ਵਾਪਸ ਲੈਣ ਵਾਸਤੇ ਇਹ ਬੰਦੇ ਨੇ 8 ਲੱਖ ਆਪਣਾ ਦਿੱਤਾ ਜੇ 22 ਬੰਦੇ ਆ ਪੰਜ ਸੱਤਾਂ ਤੇ ਭੈਣ ਭਰਾ ਬਲੱਡ ਰਿਲੇਸ਼ਨ ਹੋਣਗੇ ਉਹਨਾਂ ਦਾ ਮਕਸਦ ਇਹ ਵੀ ਮੈਂ 50000 ਲਈ ਲੱਖ ਰੁਪਏ ਲਈ ਠੇਕੇ ਖਵਾਵਾ ਹੁਣ ਪੁਲਿਸ ਨੂੰ ਕਰਨਾ ਇਹ ਚਾਹੀਦਾ ਠੀ ਐਦੇ ਆਪਣੇ ਤਾਂ ਹੈ 8 ਲੱਖ ਐਦੇ ਆਪਣੇ ਭੈਣਾਂ ਭਰਾਵਾਂ ਦਾ ਹੈ ਈਮੇਲ ਵਹੀ ਮੰਗਵਾ ਲੈ ਫੋਨ ਤੇ ਮੰਗਵਾ ਲੈ ਅਗਲੇ ਨੱਕਦਰ 50000 ਲਈ ਮੈਂ 3 ਮਿੰਟ ਤੋਂ ਕੰਮ ਛੱਡ ਕੇ ਤੁਹਾਡੇ ਪਿੱਛੇ ਵਿੱਚ ਘੁਮਾਂ ਮੈਂ ਟ੍ਰੇਨ ਦੀ ਟਿਕਟਾ ਕਰਾਂ ਹੁਣ ਇਹ ਬੰਦੇ ਨਾਲ ਲੜਦੇ ਆਓ ਮੈਨੂੰ ਵੀ ਕਈ ਵਾਰੀ ਫੋਨ ਆਇਆ ਯਾਰ ਅਸੀਂ ਨਹੀਂ ਜਾਣਦੇ ਹੁਣ ਤੂੰ ਫਸ ਕੇ ਬੈਹ ਤੇ ਕਰਵਾ ਨਾ ਕਰਵਾ ਟੋਟਲ ਵਿਕਟਮ ਕਿੰਨੇ 23 ਹੈ ਟੋਟਲ ਸਟਾਈ ਹੈ ਕਿ 23 ਹੈ ਬੰਦੇ ਸਰ ਇਕੱਲਾ ਸ਼ਿਕਾਇਤ ਦੇ ਬੰਦੇ ਕਿੰਨੇ ਟੋਟਲ ਸਰ ਸਾਰੇ ਨਾਮ ਲਿਖ ਕੇ ਸ਼ਿਕਾਇਤ ਦੇ ਨਾਇਕ ਜੀ ਨਾਮ ਲਿਖ ਕੇ ਸ਼ਿਕਾਇਤ ਦੇ ਗੁਰਜ਼ ਆਪਣੇ ਲੈਵਲ ਤੇ ਇਨਵੈਸਟ ਕਰਕੇ ਟੋਟਲ ਕਿੰਨੇ ਕੁਆਂਟੀ ਤੂ ਲਾਹੇ ਕਈ ਕੰਪਨੀਆਂ ਹੈ ਜਿਹਦੇ ਪੰਜ ਕੰਪਨੀਆਂ ਹੋਰ ਹੈ ਜਿਹੜਾ ਪਾਸਪੋਰਟ ਲੈ ਰਿਆ ਵੀਜ਼ਾ ਦੇਤਾ ਜੇ ਹਾ 10000 ਰੁਪਏ 15000 ਦੀ ਨੌਕਰੀ ਕਰਨ ਲਈ ਜਾ ਰਿਹਾ ਦबई ਕਿ ਏਜੰਟ ਹੈ ਇਹਦੇ ਖਾਤੇ ਚ ਪੈਸੇ ਗਏ ਪਹਿਲੇ ਆਪਾਂ ਇੱਥੇ ਤੇ ਗੱਲ ਕਰੀਏ ਇਹ ਹੋ ਸਕਦਾ ਲੋਆ ਚ 25 ਹੈ 30 ਹੈ ਇਹਦੇ ਪੰਜ ਰਿਸ਼ਤੇ ਰੋਵੇ ਭੈਣ ਭਰਾ

मेरे को एक आ, ये किया वो लॉग इन करके एक आईडी बनाऊंगा करके बोला वो बोल के मेरे को क्या किया मेरा जो थोड़ा वो होने के बाद मेरे से ओ मांगा उसका लैपटॉप में आईफोन से मेरे लेके मेरा मैं बोला क्यों अभी जो है अभी मैं ट्रस्ट कर लिया हूँ हमको तो कर्नाटक का है हमको मालूम ऐसे पंजाब में, में एक ऐसा पड़ा हुआ है हमको मालूम नहीं है अभी इतना सर अच्छे से कर रहा है और वो जो बोला है कल मानूंग तुम्हारा दो तीन आदमी का जो न्यूजीलैंड का जो है वीजा और टिकट भी मिल जाएगा तो मैं ले लो ऐसा करके मैं ओ दिया ओ देने के बाद मेरा जो सिस्टम में सारा का सारा एविडेंस सार। वो वो था फुल उसके बाद मेरा जो है दस रात को हमारे उसके बीच में झगड़ा होगा हमारे उसके बीच में झगड़ा हो गई जो मेरा वो रिपोर्ट दिया के चला गया। अभी मेरा वो दस हजार रूपया था दस हजार रूपए भी दिया मेरे पास देने के लिए जीरो मेरे पास तीन दिन का उधर गैलेक्सी वाले को देने के लिए पैसा नहीं है मॉर्निंग 28 को मैं उसके पास बहुत बहुत फोन किया है उसके बाद लास्ट जो ट्रांजेक्शन है ही ना करके अकाउंट से 29 दो हजार रूपए दिया आपको दिया मेरे को दिया उसको मैं सर, सर, सर मेरे को जाने के लिए रेल पे नहीं मैं बोला सर इधर तीन दिन का है टू इंटू मतलब सॉरी थ्री इंटू एट कितना हो गया हाँ टू थाउजेंड ट्वेंटी फोर ही होगा सर और जाने के लिए मेरे को तो इधर नहीं करके बोला फिर बाद में 1000 रुपया डाला हो गया हो गया ओके सर वो वो कैसा वो भी बोल देता उसके बाद हमारा में जो है साडी पंजाब मतलब ये मेन है कि जेड़े बंदे ने ठगी मारी चालियां मारी दोना मारी चाहे अकेले ने मारी वो बंदा इलीगल है वो पासपोर्ट ले रया वो फेक वीजा दे रया फेक टिकटा दे रया ਮੁੰਡੇ ਖਾਸ ਪੁਲਿਸ ਨੂੰ ਸਤੰਗਾਂ ਟਾਈਟ ਕਰਨਾ ਚਾਹੀਦਾ ਜੇ ਇੱਕ ਬੰਦਾ ਕਰ ਮੇਰੀ ਬੇਨਤੀ ਇਹ ਹੈ ਤੇ ਰਿਹਾ ਤਾਂ ਬੰਦਾ ਇੱਕ ਵਾਰੀ ਪਤਾ ਲੱਗ ਜਾਂਦਾ ਵੀ ਉਹ ਉਲਝ ਗਿਆ ਤਾਂ ਇਹਨਾਂ ਨੇ ਇੰਨੇ ਬੰਦੇ ਮੈਂਬਰਾਂ ਨਾਲ ਜਾਤਾ ਤਾਂ ਫਿਰ ਪਤਾ ਹੀ ਨਹੀਂ ਲੱਗਿਆ ਆਏ ਹੋਏ ਆ ਇਹ ਪੁਲਿਸ ਹੁਣ ਮੇਰੀ ਬੇਨਤੀ ਇਹ ਵੀ ਹੈ ਐਸਐਸਬੀ ਸਾਹਿਬ ਨੂੰ ਜੇ ਜੇ ਬੰਦਾ ਕੋਈ ਛੋਟੇ ਅਫਸਰ ਨਹੀਂ ਤਾਂ ਪਰਲੀ ਕੋ ਸੈਟਰ ਬਣਾ ਕੇ ਇਹ ਸਾਰੇ ਗੈਂਗ ਨੂੰ ਫੜੇ ਹੁਣ ਤਾਂ ਇੱਕ ਬੰਦਾ ਸਾਹਮਣੇ ਆਇਆ ਜਿਹਨੇ ਪੰਜ ਕੰਪਨੀਆਂ ਮੇਰੇ ਕੋਲ ਹੁਣ ਸਵੇਰੇ ਫੋਨ ਆਇਆ ਕਹਿੰਦਾ ਭਾਜੀ ਇਹ ਕਹਿੰਦਾ EMPLOYE ਭੱਜ ਗਿਆ ਪੰਜਾਹ ਪਾਸਪੋਰਟ ਲਏਗੇ ਉਹ ਤੁਹਾਨੂੰ ਮਲਾਵਾਂਗੇ ਮੈਂ ਕਹਿੰਦਾ ਚ ਹੁਣ 50 ਪਾਸਪੋਰਟ ਕੀਤੇ ਮੇਰੇ ਰਿਪੋਰਟ ਦਾ ਹੈ ਨਹੀਂ ਸਾਡੀ ਤਾਂ ਬੇਨਤੀ ਇਹ ਹੈ ਪੁਲਿਸ ਨੂੰ ਜੇਕਰ 50 ਪਾਸਪੋਰਟ ਲੈ ਕੇ ਭੱਗੇ ਪੰਜਾਇਦ ਐਮਪਲਾਈ ਐ ਦ ਐਮਪਲਾਈ ਕਰੇ ਪੰਜ ਕੰਪਨੀ ਸਾਡੀਆਂ ਹੋਰ ਐ 150 200 ਪਾਸਪੋਰਟ ਐ ਇਹ ਗੈਂਗ ਤਾਂ ਵੱਡਾ ਐ ਨਾ ਲੋ ਕਰੋੜਾਂ ਦਾ ਗਮਨ ਕੀਤਾ ਹੋਊਗਾ ਜੀ ਕੰਪਨੀ ਨੇ ਸ਼ਿਕਾਇਤ ਮਿਲ ਗਈ ਛੋਟੀ ਜੀ ਇਹਦਾ ਕਿੰਨਾ ਕਸੂਰਾ ਨਹੀਂ ਕਸੂਰਾ ਪੁਲਿਸ ਦੀ ਟੀਮ ਦੇ ਕੇ ਸ਼ਿਕਾਇਤ ਮਿਲਨੀ ਗੈਂਗ ਨੂੰ ਇੱਕ ਦਸੂ ਇਹਨੇ ਕਨੇ ਕਨੇ ਤੋਂ ਸ਼ਿਕਾਇਤ ਦਵਾ ਦੇ ਨਹੀਂ ਦਾ ਸਰ ਇਹ ਕਰ ਦੇ ਜੋਨਸ ਦੇ ਕੇ ਇੱਕ ਪੁਲਿਸ ਦੇ ਕੇ ਇਹ ਜੋ ਹੈ ਇਹ ਜੋ ਹੈ ਦਾ ਸਾਹਿਬ ਜਿੰਨੀ ਪੇਮੈਂਟ ਇਹ ਦੱਸਦੇ ਨੇ ਜੇ ਮੈਂ ਉਹਦਾ ਸਾਹਿਬ ਜਿੰਨੀ ਪੇਮੈਂਟ ਇਹ ਦੱਸਦੇ ਨੇ ਜਿੰਨੀ ਇਹ ਪ੍ਰਾਪਤ ਹੋਇਆ ਇਹ ਨਾਲ ਉਹ ਇਹਨਾਂ ਕੋਲ ਸਾਰੀਆਂ ਰਸੀਦਾ ਹੈਗੀਆਂ ਉਹ ਪ੍ਰੋਪਰ ਪ੍ਰੂਫ ਹੈਗੇ ਨੇ ਇਹਨਾਂ ਦਾ ਟ੍ਰਾਂਜੈਕਸ਼ਨ ਆਈ ਵੀ ਤੇ ਸਾਰਾ ਕੁਝ ਨਾਲ ਨੇ

ਔਰ 4-5 ਕੰਪਨੀਆਂ ਨੇ ਨਹੀਂ ਹੈਗੀਆਂ ਦੋਆਂ ਦਾ ਨਾਮ ਆ ਗਿਆ ਕਿ ਪੈਸੇ ਕਿਦੇ ਹੋਰ ਕੰਪਨੀ ਤੋਂ ਆਇਆ ਚੈੱਕ ਕਿਸੇ ਹੋਰ ਕੰਪਨੀ ਦੇ ਨਾਮ ਦਾ ਹੈ ਬਤਾਈਏ ਚੈੱਕ ਕਿਸ ਨਾਮ ਦਾ ਹੈ ਸਰ ਐਕਚੁਅਲੀ ਉਹ ਜੋ ਦਿਆ ਹੈ ਮਾਈਗ੍ਰੇਟ ਕਰ ਦੋਸਰ دوسری ਕੰਪਨੀ ਦਾ ਨਾਮ ਬੋਲ ਰਿਹਾ ਪਹਿਲੇ ਡ੍ਰੀਮ ਡੈਸਟੀਨੇਸ਼ਨ ਕਰਕੇ ਦਿਆ ਹੁਣ ਡ੍ਰੀਮ ਡੈਸਟੀਨੇਸ਼ਨ ਵੀ ਆਉਂਦੀ ਹੈ ਮਾਈਗ੍ਰੇਟ ਵੀ ਆਣਾ ਵੀ ਹੈ ਜੇ ਪੁਲਿਸ ਅਰੈਸਟ ਕਰੇ ਗਈ ਇਹਨੂੰ ਫੜੇ ਗਈ ਤਾਂ 5 ਕੰਪਨੀਆਂ ਹੋਰ ਵੀ ਲੱਗ ਦੇਗੀ ਖਾਲੀ ਹੈ ਜੱਜ ਸਾਹਿਬ ਹਾਂ ਖਾਲੀ ਜਗ੍ਹਾ ਸੈਂਡ ਹੈ ਔਰ ਫੇਕ ਹੈ ਇਹ ਜੀ ਚੈਨ ਬਿ ਸਿਗਨੇਚਰ ਵੀ ਫੇਕ ਹੈ ਇਹ ਕਿਆ ਹੈ ਦੋ ਵਾਰ ਵੀ ਕਿਆ ਹੈ 10 ਬੰਦੇ ਨੇ ਨਾਮ ਹੁਣ ਮੰਨ ਲਓ ਬੈਂਕ ਦੇ ਵਿੱਚ ਖੁੱਲਾ ਕਿਸੇ ਕੰਪਨੀ ਦੇ ਨਾਮ ਦੇ ਚੈੱਕ ਤਾਂ ਬੈਂਕ ਕੋਲੋਂ ਪੁਲਿਸ ਨੇ ਡਿਟੇਲ ਜਾਣੀ ਹੈ ਖਾਤਾ ਕਿਹਦੇ ਨਾਮ ਦਾ ਹੈ ਸਿਗਨੇਚਰੀ ਅਥਾਰਟੀ ਕੌਣ ਹੈ ਇਹਨੂੰ ਬੇਪੋ ਬਣਾਉਣ ਵਾਸਤੇ ਚੈੱਕ ਬਾਉਂਸ ਕਰਾਉਣ ਵਾਸਤੇ ਮੈਂ ਸਾਈਨ ਕਰਦਾ ਤੁਸੀਂ ਕਰ ਦੋ ਇਹਦੇ ਐਮਪਲੋਈ ਕੋਈ ਵੀ ਕਰਦੇ ਇੱਕ ਕੱਲਾ ਇਹਦੇ ਨਾਲ ਨਹੀਂ ਹੋਇਆ ਐਦਾ ਦਰਜ ਨਾਲ ਲੋਕਾਂ ਦਾ ਬੜੇ ਕਾਊਂਟ ਨੰਬਰ ਤਾਂ ਆਊਗਾ ਨਹੀਂ ਕਾਊਂਟ ਨੰਬਰ ਕਿਸ ਦੇ ਨਾਂ ਤੇ ਖੁੱਲਿਆ ਹੋਇਆ ਹੈ ਬਿਲਕੁਲ ਜੀ ਬਿਲਕੁਲ ਉਹ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਮਾਮਲਾ ਪੂਰਾ ਹੈ ਜੀ ਤੇ ਹੈ ਟੈਕ ਦੀ ਮਰਜ਼ੀ ਹੈ ਹੁਣ ਮੈਂ ਇਹਦਾ ਚੱਕ ਤੇ ਤੁਸੀਂ ਸਾਈਨ ਕਰ ਦਿਓ ਬੜੇ ਕਾਊਂਟ ਨੰਬਰ ਤਾਂ ਮੇਰਾ ਹੋਊਗਾ ਨਾ ਜੀ ਉੱਥੇ ਮਤਲਬ ਸਾਰਾ ਇਸ ਬੰਦੇ ਨੂੰ ਨਾ ਦਿਵਾਇਆ ਜਾਵੇ ਕਿ ਇਹ ਸਬ ਇਜੈਂਟਾਂ ਦੀ ਇਹਨੂੰ ਡਰਾ ਕੇ ਭਜਾਇਆ ਨਾ ਜਾਵੇ ਵੀ ਸ਼ਿਕਾਇਤ ਤੇ ਪੈਰਵਣਿਕ ਜਹਾ ਦਫਾ ਹੋਇਆ ਇਤੋਂ ਛੱਡ ਕੇ ਪੰਜਾਬ ਤਾਂ ਵੀ ਆਪਣੀ ਠੱਗੀ ਨੂੰ ਕਰਦੇ ਰਹਿਣਾ ਹੈ ਬੈਂਕ ਚ ਕਾਊਂਟ ਤਾਂ ਵੈਰੀਫਾਈ ਕਰਕੇ